ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਕੱਲ ਭਾਈ ਅਮ੍ਰਿਤਪਾਲ ਦੀ ਕੱਲ NSA ਦੁਬਾਰਾ ਜਿਹੜੀ ਤੀਜੀ ਵਾਰੀ ਵਧਾ ਦਿੱਤੀ ਗਈ ਆ, ਬਹੁਤ ਹੀ ਘਿਨਾਉਣੀ ਹਰਕਤ ਆ ਸੈਂਟਰ ਤੇ ਪੰਜਾਬ ਸਰਕਾਰ ਦੀ, ਬਹੁਤ ਹੀ ਜ਼ਿਆਦਾ ਘਿਨਾਉਣੀ ਇਹਨਾਂ ਕਰਤੂਤ ਵਿਖਾਈ ਆ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਵਾ ਸਾਰੀਆਂ ਡਰੀਆਂ ਪਈਆਂ ਸੀ, ਕਿਉਂਕਿ ਭਾਈ ਸਾਹਿਬ ਦੀ ਜੋ ਵੇਵ ਪੰਜਾਬ ਦੇ ਵਿੱਚ ਬਣੀ ਹੋਈ ਆ। ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅਮ੍ਰਿਤਪਾਲ ਨੂੰ ਸੀਐਮ ਬਣਾ ਕੇ ਆਪਣਾ ਪੰਜਾਬ ਦੇ ਵਿੱਚ ਲੈ ਕੇ ਆਵਾਂਗੇ। ਤੇ ਜੋ ਵੀ ਇਹਨਾਂ ਕਰਤੂਤ ਕੀਤੀ ਆ, ਬਹੁਤ ਗਲਤ ਕੀਤੀ ਆ। ਨਾ ਤੇ ਭਾਈ ਅਮ੍ਰਿਤਪਾਲ ਨੇ ਕੋਈ ਪਾਕਿਸਤਾਨ ਦਾ ਬਾਰਡਰ ਟੱਪਿਆ ਸੀ ਤੇ ਨਾ ਹੀ ਉਹਨਾਂ ਨੇ ਕੋਈ ਜੇਲ੍ਹ ਦੇ ਵਿੱਚੋਂ ਕੋਈ ਨਾਰਾ ਮੁਜ਼ਾਹਰਾ ਕੀਤਾ ਸੀ। ਆਪਾਂ ਸਰਕਾਰਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਦੁਬਾਰਾ ਤੀਜੀ ਵਾਰੀ NSA ਲਾਉਣ ਦੀ ਕੀ ਜ਼ਰੂਰਤ ਪੈ ਗਈ, ਜਦੋਂ ਸਾਡੇ ਨੌ ਯੋਧੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆ ਚੁੱਕੇ ਸੀ ਤੇ ਬਾਈ ਤਰੀਕ ਨੂੰ ਭਾਈ ਸਾਹਿਬ ਦਾ NSA ਟੁੱਟਣਾ ਸੀ ਤੇ ਤੇਈ ਨੂੰ ਸਾਡੇ ਸੂਰਮੇ ਨੇ ਬਾਹਰ ਆਉਣਾ ਸੀ। ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਤੁਸੀਂ ਜੋ ਕਰਨਾ ਕਰੋ, ਅਸੀਂ ਕੋਈ ਅੱਕਣ ਵਾਲੇ ਨਹੀਂ, ਥੱਕਣ ਵਾਲੇ ਨਹੀਂ, ਅਸੀਂ ਢਾਲ ਵਾਂਗੂ ਭਾਈ ਅਮ੍ਰਿਤਪਾਲ ਦੇ ਨਾਲ ਖੜੇ ਆ। ਇਹ ਮਤ ਸੋਚਿਓ ਕਿ ਸਾਨੂੰ ਦੀਪ ਸਿੱਧੂ ਦਾ ਇਨਸਾਫ ਨਹੀਂ ਮਿਲਿਆ ਤੇ ਇਨਸਾਫ ਅਸੀਂ ਲਵਾਂਗੇ। ਪਰ ਇਹ ਭਗਵੰਤ ਮਾਨ ਇਹਨੂੰ ਆਪਾਂ ਕਹਿਣਾ ਚਾਹੁੰਦੇ ਆ ਕਿ ਕੋਈ ਗੱਲ ਨਹੀਂ, ਤੈਨੂੰ ਕਾਲੇ ਪਾਣੀ ਦੀ ਜੇਲ੍ਹ ਵਿੱਚ ਆਪਾਂ ਭੇਜਾਂਗੇ, ਕਿਉਂਕਿ ਜੋ ਤੂੰ ਸਾਡੇ ਸਿੰਘਾਂ ਨਾਲ ਕਰਤੂਤਾਂ ਕਰਨ ਡਿਆ ਵਾ, ਸਾਡੀ ਕੌਮ ਦਾ ਬੇੜਾ ਗਰਕ ਕਰਨ ਡਿਆ, ਸਾਡੇ ਨੌਜਵਾਨਾਂ ਦੇ ਵਾਸਤੇ ਤੂੰ ਇੱਕ ਦੁਬਾਰਾ ਬੇਅੰਤ ਸਿੰਘ ਬੁੱਚੜ ਬਣ ਕੇ ਸਾਡੇ ਕੋਲ ਆਇਆ ਵਾ ਤੇ ਜੋ ਤੂੰ ਕਰਤੂਤਾਂ ਕਰਨ ਡਿਆ ਬਹੁਤ ਮਾੜੀਆਂ। ਦੂਜੇ ਨੰਬਰ ਤੇ ਮੈਂ ਇਹਦੀ ਘਰ ਵਾਲੀ ਬੀਬਾ ਜੀ ਨੂੰ ਕਹਿੰਦੀ ਆ ਕਿ ਤੂੰ ਆ, ਤੇਰੀ ਮੈਂ ਸਪੀਚ ਸੁਣਦੀ ਪਈ ਆ, ਤੂੰ ਬੰਦਾ ਸਿੰਘ ਬਹਾਦਰ ਦੀਆਂ ਗੱਲਾਂ ਕਰਦੀ ਪਈ ਆ, ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੀ ਪਈ ਆ, ਮਾਈ ਭਾਗੋ ਦੀਆਂ ਗੱਲਾਂ ਕਰਦੀ ਪਈ ਆ, ਤੇ ਤੂੰ ਡਾਂਸਾਂ ਤੇ ਸਟੇਜਾਂ ਤੇ ਚੜ੍ਹ ਚੜ੍ਹ ਕੇ ਡਾਂਸ ਕਰਦੀ ਪਈ ਆ। ਮਾਈ ਭਾਗੋ ਨੇ ਤੇ ਕੋਈ ਸਟੇਜ ਤੇ ਡਾਂਸ ਨਹੀਂ ਕੀਤਾ ਤੇ ਨਾ ਹਰੀ ਸਿੰਘ ਨਲੂਏ ਨੇ ਤੇ ਨਾ ਬੰਦਾ ਸਿੰਘ ਬਹਾਦਰ ਨੇ। ਜੋ ਆਪਣੇ ਪਤੀ ਦੇਵ ਨੂੰ ਸਮਝਾ ਤੇ ਬੰਦੇ ਦਾ ਪੁੱਤ ਇਹਨੂੰ ਬਣਾ। ਅਸੀਂ ਡਰਨ ਝੁਕਣ ਵਾਲੀਆਂ ਨਹੀਂ ਹੈਗੀਆਂ, ਅਸੀਂ ਮਾਈ ਭਾਗੋ ਦੀਆਂ ਵਾਰਸਾਂ ਵਾਂ। ਤੇ ਸੋ ਇਸ ਕਰਕੇ ਮਾਈ ਭਾਗੋ ਦੀਆਂ ਵਾਰਸਾਂ ਜਿੱਦਣ ਨਿਕਲੀਆਂ ਨਾ ਬਾਹਰ, ਤੈਨੂੰ ਪਤਾ ਵੀ ਅੱਗੇ ਵੀ ਆਪਾਂ ਉਹਨੂੰ ਐਮਪੀ ਬਣਾ ਕੇ ਦੋ ਲੱਖ ਦੀ ਵੋਟ ਦੇ ਨਾਲ ਜਿੱਤਿਆ ਵਾ, ਜਿਹਦੇ ਨਾਲ ਅਮਿਤ ਸ਼ਾਹ ਦੀ ਵੋਟ ਵੀ ਘੱਟ ਸੀ। ਤੇ ਜੇ ਉਹ ਭਾਈ ਸਾਹਿਬ ਨੂੰ ਅਸੀਂ ਐਮਪੀ ਬਣਾ ਕੇ ਜਿਤਾ ਸਕਦੇ ਆ ਤੇ ਦੋ ਹਜ਼ਾਰ ਸਤਾਈ ਚ ਸਾਡਾ ਸੂਰਮਾ ਸੀਐਮ ਬਣੂਗਾ। ਅਸੀਂ ਸਾਡੇ ਨਾਲ ਆ ਕੇ ਗਰਾਊਂਡ ਤੇ ਟੱਕਰ ਤੇ ਅੱਗੇ ਤੁਹਾਨੂੰ ਕਿਸਾਨ ਜਿਹੜੇ ਤੁਹਾਨੂੰ ਅੱਗੇ ਅੱਗੇ ਲਾਈ ਫਿਰਦੇ ਆ, ਤੇ ਹੁਣ ਅਸੀਂ ਤੁਹਾਨੂੰ ਲਾਵਾਂਗੇ ਤੇ ਤੁਹਾਡਾ ਵੀ ਬਾਦਲਾਂ ਵਾਲਾ ਹਾਲ ਹੋ ਜਾਣਾ ਵਾ। ਮੈਂ ਇੰਨਾ ਕਹਿੰਦੀ ਹੋਈ ਬਸ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।